ਪੰਜਾਬ ਭਰ ਦੇ ਵਿੱਚ ਜਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਵਿਵਾਦ ਦਿਖਾਈ ਦੇ ਰਹੇ ਨੇ, ਕਿਉਂਕਿ ਨੋਮੀਨੇਸ਼ਨ ਦਾ ਆਖਰੀ ਦਿਨ 4 ਦਸੰਬਰ ਰੱਖਿਆ ਗਿਆ ਸੀ ਤੇ 4 ਦਸੰਬਰ ਨੂੰ ਹੀ ਪਟਿਆਲਾ ਪੁਲਿਸ ਦੀ ਇੱਕ ਕਥਿਤ ਆਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਕਾਗਜ਼ ਭਰਨ ਵੇਲੇ ਧੱਕਾ ਕਰਨਾ ਹੈ। ਪਰ ਉੱਥੇ ਇਸ ਬਾਬਤ ਕਰਨ ਕੋੜਾ ਬੀਜੇਪੀ ਦੇ ਆਗੂ ਦੇ ਵੱਲੋਂ ਪਟਿਆਲਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਗਿਆ ਕਿ ਜੇਕਰ ਕਿਸੇ ਵੀ ਬੀਜੇਪੀ ਦੇ ਪਟਿਆਲਾ ਭਰ ਦੇ ਵਿੱਚ ਵਿਅਕਤੀ ਨੂੰ ਕੋਈ ਵੀ ਇਲੈਕਸ਼ਨਸ ਦੇ ਦੌਰਾਨ ਦਿੱਕਤ ਪਰੇਸ਼ਾਨੀ ਆਉਂਦੀ ਹੈ, ਤਾਂ ਸਾਡੇ ਦਿੱਤੇ ਗਏ ਹੈਲਪਲਾਈਨ ਨੰਬਰ ਉੱਤੇ, ਜੋ ਕਿ 24 ਘੰਟੇ ਅਵੇਲੇਬਲ ਹੋਣਗੇ, ਉਸ ਜਗ੍ਹਾ ਉੱਤੇ ਕੋੜਾ ਖੁਦ ਆਪਣੀ ਟੀਮ ਲੈ ਕੇ ਪਹੁੰਚੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੇਕਰ ਉਹਨਾਂ ਤੱਕ ਪਹੁੰਚ ਕਰਨੀ ਹੈ ਤਾਂ ਨਾਭਾ ਰੋਡ ਉੱਤੇ ਸਥਿਤ ਕੈਂਪ ਆਫਿਸ ਦੇ ਵਿੱਚ ਹਰ ਵੇਲੇ ਮੌਜੂਦ ਰਹਿਣਗੇ।
ਪੰਚਾਇਤ ਸਮਿਤੀ ਦੇ ਚੁਣਾਵ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਮਾਹੌਲ ਪੂਰਾ ਗਰਮਾਇਆ ਹੋਇਆ ਹੈ। ਤਾਂ ਇਹ ਪ੍ਰੈਸ ਕਾਨਫਰੰਸ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਜੀ ਨੂੰ ਕੁਝ ਕਹਿ ਕੇ ਸ਼ੁਰੂ ਕਰਨਾ ਚਾਹੁੰਦਾ, ਕਿਉਂਕਿ ਮੈਂ ਤਾਂ ਬਹੁਤ ਛੋਟਾ ਜਿਹਾ ਵਰਕਰ ਹਾਂ। ਮੈਂ ਜੇ ਸਿੱਧੀ ਗੱਲ ਕਰਾਂ ਤਾਂ ਸ਼ਾਇਦ ਨਾ ਪਹੁੰਚੇ, ਤਾਂ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਬੁਲਾਇਆ ਹੈ ਵੀ ਜੇ ਗੱਲ ਉਹਨਾਂ ਤੱਕ ਤੁਸੀਂ ਪਹੁੰਚਾ ਦੋ ਤੇ ਜਲਦੀ ਪਹੁੰਚ ਜੇ। ਤਾਂ ਉਹਨਾਂ ਦਾ ਆਪਾਂ ਜਿਵੇਂ ਦੇਖਿਆ ਵੀ ਬੜੇ ਜੁਝਾਰੂ ਤੇ ਬੜੇ ਭੱਜਣ ਵਾਲੇ ਵਰਕਰ ਨੇ, ਬਹੁਤ ਤੇਜ਼ ਭੱਜਦੇ ਨੇ। ਤਾਂ ਉਹਨਾਂ ਨੂੰ ਸਲਾਹ ਹੈ ਵੀ ਜਿਵੇਂ ਕਾਗਜ਼ ਫੜਦੇ ਭੱਜਦੇ ਹੋਏ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਰਕਰ ਦਿਖਦੇ ਨੇ ਆਪਾਂ ਨੂੰ ਆਮ ਤੌਰ ਤੇ ਹਰ ਜਗ੍ਹਾ, ਤਾਂ ਜੇ ਓਲੰਪਿਕ ਦੇ ਵਿੱਚ ਭੇਜ ਦੇਣ ਆਪਣੇ ਕੋਲ ਪੰਜ ਸੱਤ ਵਧੀਆ ਵਰਕਰ, ਤਾਂ ਸ਼ਾਇਦ ਪੰਜਾਬ ਦਾ ਕੋਈ ਮੈਡਲ ਆ ਜੇ। ਤਾਂ ਉਹਨਾਂ ਨੂੰ ਆਪਣੇ ਵਰਕਰਾਂ ਨੂੰ ਇੱਕ ਆਮ ਆਦਮੀ ਪਾਰਟੀ ਨੂੰ ਜਿਵੇਂ ਕਹਿੰਦੇ ਨਾ ਸੋਸ਼ਲ ਮੀਡੀਆ ਵਿੰਗ ਹੈ ਜੀ, ਐਸਸੀ ਵਿੰਗ ਹੈ ਜੀ, ਤਾਂ ਇੱਕ ਓਲੰਪੀਆਡ ਵਿੰਗ ਵੀ ਖੋਲ੍ਹਣੀ ਚਾਹੀਦੀ ਹੈ, ਜਿਹਦੇ ਵਿੱਚ ਆ ਜਿਹੜੇ ਕਾਗਜ਼ ਫੜ ਫੜ ਕੇ ਭੱਜਣ ਵਾਲੇ ਵਰਕਰ ਨੇ, ਉਹ ਓਲੰਪਿਕਸ ਦੇ ਵਿੱਚ ਉਹਨਾਂ ਨੂੰ ਭੇਜਣ, ਓਲੰਪੀਆਡ ਇੱਕ ਵਿੰਗ ਬਣਾ ਕੇ ਆਮ ਆਦਮੀ ਪਾਰਟੀ ਦਾ, ਵੀ ਉੱਥੇ ਜਾਣ ਤੇ ਆਪਣਾ ਕੋਈ ਪੰਜਾਬ ਲਈ ਕੋਈ ਮੈਡਲ ਮੂਡਲ, ਕੋਈ ਨਾ ਕੋਈ ਆਨਰ ਊਨਰ ਲੈ ਕੇ ਆਉਣ। ਤਾਂ ਦੂਜੀ ਗੱਲ ਇਹ ਹੈਗੀ ਹੈ ਵੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਜੋ ਕਹਿਣਾ ਚਾਹੁੰਦਾ ਹੈ, ਜੋ ਜ਼ਰੂਰੀ ਗੱਲ ਹੈ, ਉਹ ਇਹ ਹੈ ਕਿ ਕੱਲ੍ਹ ਤੋਂ ਮੈਨੂੰ ਦੋ ਤਿੰਨ ਜਗ੍ਹਾ ਤੋਂ ਫੋਨ ਆਏ। ਇੱਕ ਤਾਂ ਬਲਕਿ ਮੈਨੂੰ ਪਟਿਆਲੇ ਜ਼ਿਲ੍ਹੇ ਤੋਂ ਬਾਹਰ ਤੋਂ ਵੀ ਫੋਨ ਆਇਆ ਬੀਜੇਪੀ ਵਰਕਰ ਦਾ, ਜਿਹੜਾ ਕਿ ਬਲਾਕ ਸਮਿਤੀ ਇਲੈਕਸ਼ਨ ਲੜ ਰਿਹਾ ਹੈ, ਕਿ ਜੀ ਜਦੋਂ ਅਸੀਂ ਖੜ੍ਹੇ ਹੁੰਦੇ ਹਾਂ ਸਾਡੇ ਨਾਲ ਕੋਈ ਸੀਨੀਅਰ ਲੀਡਰ ਆ ਕੇ ਨਹੀਂ ਖੜਦਾ। ਤਾਂ ਇਹ ਪ੍ਰੈਸ ਕਾਨਫਰੰਸ ਦੇ ਰਾਹੀਂ ਮੈਂ ਬੀਜੇਪੀ ਦੇ ਜਿੰਨੇ ਵੀ ਜਿਲ੍ਹਾ ਪਰਿਸ਼ਦ ਕੈਂਡੀਡੇਟਸ ਹੈ ਪਟਿਆਲੇ ਜ਼ਿਲ੍ਹੇ ਦੇ ਤੇ ਜਿੰਨੇ ਵੀ ਬਲਾਕ ਸਮਿਤੀ ਦੇ ਕੈਂਡੀਡੇਟਸ ਹੈ, ਉਹਨਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਮੈਂ 24 ਘੰਟੇ ਤੇ ਇਲੈਕਸ਼ਨ 14 ਤੱਕ ਤਰੀਕ ਤੱਕ ਰਾਤ ਨੂੰ 12 ਵਜੇ ਤੱਕ ਤੁਹਾਡੇ ਲਈ ਹਾਜ਼ਰ ਹਾਂ। ਮੈਨੂੰ ਜਿੱਥੇ ਮਰਜ਼ੀ ਬੁਲਾਓ, ਜਿੱਥੇ ਮਰਜ਼ੀ ਖੜਾਓ, ਕਿਸੇ ਤੋਂ ਡਰਨ ਦੀ ਦਬਨ ਦੀ ਲੋੜ ਨਹੀਂ ਹੈਗੀ। ਤੇ ਜਿੱਥੇ ਵੀ ਉਹਨਾਂ ਨੂੰ ਮੇਰੀ ਮਦਦ ਦੀ ਲੋੜ ਹੋਊਗੀ, ਚਾਹੇ ਉਹ ਮਦਦ ਹੋਵੇ ਉਹਨਾਂ ਨਾਲ ਕੋਈ ਧੱਕਾ ਹੋ ਰਿਹਾ ਹੋਵੇ ਉਸ ਬਾਰੇ, ਤੇ ਚਾਹੇ ਕੋਈ ਹੋਰ ਕੈਂਪੇਨ ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਕੋਈ ਮਦਦ ਹੋਵੇ, ਹਰ ਮਦਦ ਦੇ ਵਿੱਚ ਮੈਂ ਆਪਣੀ ਪਾਰਟੀ ਦੇ ਸਾਰੇ ਟਿਕਟ ਜਿਨ੍ਹਾਂ ਨੂੰ ਮਿਲੀ ਹੈ ਉਹਨਾਂ ਲੋਕਾਂ ਨਾਲ, ਕਾਰਿਆਕਰਤਾ ਨਾਲ ਪੂਰਾ ਕੰਧੇ ਨਾਲ ਕੰਧਾ ਲਾ ਕੇ ਖੜ੍ਹਾ ਹੈ। ਮੇਰਾ ਫੋਨ 24 ਘੰਟੇ ਔਨ ਹੈ ਤੇ ਮੈਂ ਇੱਥੇ ਹੀ ਕੈਂਪ ਆਫਿਸ ਦੇ ਵਿੱਚ ਮਿਲੂੰਗਾ ਤੇ ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਹੋਏ ਉਹ ਮੈਨੂੰ ਯਾਦ ਕਰ ਸਕਦਾ ਹੈ। ਤੇ ਇਸ ਰਾਹੀਂ ਅਸੀਂ ਇੱਕ 24 ਘੰਟੇ ਦੇ ਹੈਲਪਲਾਈਨ ਨੰਬਰ ਲਾਂਚ ਕਰ ਰਹੇ ਹਾਂ। ਆਹ ਨੰਬਰ ਸਕਰੀਨ ਦੇ ਉੱਤੇ ਅਸੀਂ ਬਾਅਦ 'ਚ ਪੋਸਟ ਪਾ ਕੇ ਫਲੈਸ਼ ਵੀ ਕਰ ਦਾਂਗੇ, ਤੇ ਤੁਹਾਡੇ ਵੀ ਸਾਰਿਆਂ ਅੱਗੇ ਬੇਨਤੀ ਹੈ ਵੀ ਆਹ ਜਿਹੜੇ 4 ਨੰਬਰ ਨੇ ਇਹਨਾਂ ਨੂੰ ਦਿਖਾਇਆ ਜਾਵੇ ਵੀ ਕਿਸੇ ਵੀ ਵਰਕਰ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ, ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਹੈ, ਤਾਂ ਮੈਨੂੰ, ਕਰੁਣ ਕੌੜਾ ਨੂੰ, ਮੇਰੀ ਟੀਮ ਨੂੰ ਇਸ ਇਲੈਕਸ਼ਨ ਦੇ ਵਿੱਚ ਕਦੀ ਵੀ 24 ਘੰਟਿਆਂ ਦੇ ਵਿੱਚ ਫੋਨ ਕਰ ਸਕਦਾ ਹੈ। ਤੇ ਹੌਟਲਾਈਨ ਨੰਬਰ ਨੇ, ਇਹ ਅੱਧੀ ਘੰਟੀ ਤੇ ਅਸੀਂ ਚੱਕਾਂਗੇ, ਤੇ ਜੇ ਵੀ ਕਿਸੇ ਨੂੰ ਕੋਈ ਲੋੜ ਹੈਗੀ ਹੈ ਨਾਲ ਦੀ ਨਾਲ, ਕਿਉਂਕਿ ਪਟਿਆਲਾ ਹਲਕਾ ਕਿਤੇ ਵੀ ਇੱਥੋਂ ਮੇਰੇ ਘਰ ਤੋਂ ਕਿਤੇ ਵੀ ਜਾਣਾ ਹੋਵੇ ਤਾਂ 15 ਤੋਂ 25 ਮਿੰਟ ਹੀ ਲੱਗਦੇ ਨੇ, ਤਾਂ 26ਵਾਂ ਮਿੰਟ ਨਹੀਂ ਲੱਗੂਗਾ, 25 ਮਿੰਟ ਬਾਅਦ ਅਸੀਂ ਉਹਦੇ ਨਾਲ ਖੜੇ ਹੋਵਾਂਗੇ ਆਪਣੀ ਪੂਰੀ ਫੌਜ ਲੈ ਕੇ। ਇਲੈਕਸ਼ਨ ਨੂੰ ਸਹੀ ਤਰੀਕੇ ਨਾਲ ਕਰਵਾਉਣਾ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਜਦੋਂ ਸਰਕਾਰਾਂ ਹੋਣ ਭੰਡ ਦੀਆਂ, ਜਿਨ੍ਹਾਂ ਤੋਂ ਕੋਈ ਚੱਲੇ ਨਾ, ਕੋਈ ਉਹਨਾਂ ਨੂੰ ਪਾਲਿਸੀ ਬਣਾਉਣੀ ਨਾ ਆਵੇ ਤੇ ਉਹਨਾਂ ਨੂੰ ਸਿਰਫ ਧੱਕਾ ਆਉਂਦਾ ਹੋਵੇ, ਜੋ ਧੱਕਾ ਆਪਾਂ ਸਰਪੰਚੀ ਇਲੈਕਸ਼ਨਾਂ 'ਚ ਵੀ ਦੇਖਿਆ ਤੇ ਜੋ ਧੱਕਾ ਆਪਾਂ ਐਮਸੀ ਇਲੈਕਸ਼ਨਾਂ ਵਿੱਚ ਵੀ ਦੇਖਿਆ। ਤਾਂ ਹੁਣ ਆ ਜਿਹੜੀ ਕੱਲ੍ਹ ਐਸਐਸਪੀ ਦੀ ਇੱਕ ਰਿਕਾਰਡਿੰਗ ਵਾਇਰਲ ਹੋਈ ਹੈ, ਉਸ ਤੋਂ ਬਾਅਦ ਕੋਈ ਜ਼ਿਆਦਾ ਹੈਰਾਨੀ ਨਹੀਂ ਹੋਈ, ਕਿਉਂਕਿ ਆਪਾਂ ਤਾਂ ਦੇਖਦੇ ਹੀ ਆ ਰਹੇ ਹਾਂ ਵੀ ਜਿਹੜਾ ਵੀ ਇਲੈਕਸ਼ਨ ਹੁੰਦਾ ਇਹਨਾਂ ਨੇ ਆ ਧੱਕਾ ਹੀ ਕਰਨਾ ਹੁੰਦਾ, ਤਾਂ ਉਹ ਵੀ ਚਲੋ ਉਸ ਧੱਕੇ ਦਾ ਹੀ ਇੱਕ ਹਿੱਸਾ ਹੈ। ਤਾਂ ਅੱਜ ਤੋਂ ਕੈਂਪੇਨ ਸ਼ੁਰੂ ਹੋ ਰਿਹਾ ਹੈ। ਅੱਜ ਤੋਂ ਲੈ ਕੇ 14 ਤੱਕ ਕੋਈ ਵੀ ਭਾਜਪਾ ਦਾ ਵਰਕਰ, ਕੋਈ ਵੀ ਬੀਜੇਪੀ ਦਾ ਕੈਂਡੀਡੇਟ ਬਲਾਕ ਸਮਿਤੀ ਦਾ ਜਾਂ ਜ਼ਿਲ੍ਹਾ ਪਰਿਸ਼ਦ ਦਾ, ਸਾਰੇ ਜਣਿਆਂ ਨੂੰ ਮੇਰੀ ਬੇਨਤੀ ਹੈ ਵੀ ਕੋਈ ਵੀ ਹਟਿਓ ਨਾ, ਡਰਿਓ ਨਾ, ਡਟ ਕੇ ਇਹਨਾਂ ਦਾ ਮੁਕਾਬਲਾ ਕਰੋ। ਤੇ ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਵੀ ਇਹ ਫਾਈਲਾਂ ਲੈ ਕੇ ਭੱਜ ਰਹੇ ਨੇ ਨਾ, ਉਵੇਂ ਹੀ ਇਹ 27 ਦੇ ਵਿੱਚ ਇਲੈਕਸ਼ਨਾਂ 'ਚ ਭੱਜਣਗੇ। ਪਿੰਡਾਂ ਵਾਲਿਆਂ ਨੇ ਨਾ ਇਹਨਾਂ ਨੂੰ ਵੜਨ ਦੇਣਾ, ਨਾ ਇਹਨਾਂ ਨੂੰ ਅੰਦਰ ਆਉਣ ਦੇਣਾ ਤੇ ਨਾ ਵੋਟ ਦੇਣੀ ਹੈ। ਤੇ ਉਦੋਂ ਵੀ ਇਹਨਾਂ ਨੂੰ ਇਹੀ ਜਿਹੜਾ ਇਹਨਾਂ ਦਾ ਭੱਜਣ ਵਾਲਾ ਸਕਿੱਲ ਹੈ, ਬਹੁਤ ਤੇਜ਼ ਭੱਜਦੇ ਨੇ, ਉਦੋਂ ਇਹਨਾਂ ਦੇ ਬਹੁਤ ਕੰਮ ਆਊਗਾ ਇਲੈਕਸ਼ਨਾਂ ਦੇ ਵਿੱਚ। ਬਾਕੀ ਕੋਈ ਤੁਹਾਡੇ ਕੁਐਸਚਨ ਹੋਣ?
ਪਿੰਡਾਂ ਦੇ ਵਿੱਚ ਭਾਜਪਾ ਦਾ ਵੀ ਬੜਾ ਵਿਰੋਧ ਹੋ ਰਿਹਾ ਜੀ।
ਹਾਂਜੀ,
ਪਿੰਡਾਂ ਦੇ ਵਿੱਚ ਭਾਜਪਾ ਦਾ ਵੀ ਬੜਾ ਵਿਰੋਧ ਹੈਗਾ ਵੀ ਤੁਸੀਂ ਕਿਸ ਫੇਸ ਨਾਲ ਜਾਓਗੇ ਜੀ?
ਮੈਂ ਤਾਂ ਤੁਹਾਨੂੰ ਪਿੰਡਾਂ 'ਚ ਹੀ ਦਿਖਦਾ ਜੀ। ਤੁਸੀਂ ਸਾਰੇ ਪੱਤਰਕਾਰ ਦੱਸੋ ਮੈਨੂੰ, ਮੈਂ ਕਿਹੜੇ ਦਿਨ ਆਪਣੇ ਘਰ ਬੈਠਾ? ਮੈਂ ਤਾਂ ਰੋਜ਼ ਪਿੰਡਾਂ 'ਚ ਜਾਣਾ, ਕੋਈ ਵਿਰੋਧ ਨਹੀਂ ਹੈਗਾ ਭਾਜਪਾ ਦਾ ਪਿੰਡਾਂ ਦੇ ਵਿੱਚ। ਇਹ ਇੱਕ ਬਣੀ ਬਣਾਈ ਸੁਣੀ ਸੁਣਾਈ ਗੱਲ ਹੈ ਵੀ ਪਿੰਡਾਂ 'ਚ ਭਾਜਪਾ ਦਾ ਬਹੁਤ ਜ਼ਿਆਦਾ ਵਿਰੋਧ ਹੈ। ਕਿਉਂ ਵਿਰੋਧ ਹੋਊਗਾ? ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਪਹਿਲੀ ਵਾਰ ਪੂਜਾ ਕੀਤੀ ਹੈ ਅਯੋਧਿਆ ਦੇ ਵਿੱਚ ਵਿਸ਼ਵਕਰਮਾ, ਸ਼੍ਰੀ ਰਿਸ਼ੀ ਵਿਸ਼ਵਕਰਮਾ ਜੀ ਦੇ, ਰਿਸ਼ੀ ਵਾਲਮੀਕੀ ਜੀ ਦੇ ਮੰਦਿਰ ਦੇ ਵਿੱਚ, ਤੇ ਉਹ ਸਾਰਿਆਂ ਨੂੰ ਮੈਂ ਪਿੰਡਾਂ 'ਚ ਜਾ ਕੇ ਫੋਟੋਆਂ ਵੰਡੀਆਂ ਨੇ ਉਹ ਮੰਦਿਰ ਦੀਆਂ, ਮਹਰਿਸ਼ੀ ਵਾਲਮੀਕੀ ਜੀ ਦੇ ਸਰੂਪ ਦੀਆਂ। ਸਾਡੇ ਪ੍ਰਧਾਨ ਮੰਤਰੀ ਨੇ ਹੁਣ ਸਕਾਲਰਸ਼ਿਪ ਕੱਢੀ ਹੈ ਵੀ 15 ਤਾਰੀਖ ਤੱਕ ਕੋਈ ਵੀ ਐਸਸੀ ਹੋਵੇ, ਬੀਸੀ ਹੋਵੇ, ਸਕਾਲਰਸ਼ਿਪ ਦਾ ਫਾਇਦਾ ਲੈ ਸਕਦਾ। ਮੈਂ ਉਹਦੇ ਲਈ ਵੀ ਪਿੰਡਾਂ 'ਚ ਗਿਆ। ਮੈਂ ਤਾਂ ਹੁੰਦਾ ਹੀ ਪਿੰਡਾਂ 'ਚ ਹੈ, ਕੋਈ ਨਹੀਂ ਰੋਕਦਾ ਸਾਨੂੰ। ਕੌਣ ਹੈ ਰੋਕਣ ਵਾਲਾ ਪਿੰਡਾਂ 'ਚ?
ਨਹੀਂ, ਪੁਰਾਣੇ ਕਿਸਾਨਾਂ ਦੀ ਜਿਹੜੀ ਮੰਗ ਹੈ ਉਹਨਾਂ ਦਾ ਹਾਲੇ ਤੱਕ ਹੱਲ ਨਹੀਂ ਨਿਕਲਿਆ ਕੋਈ ਵੀ, ਐਮਐਸਪੀ ਦਾ ਜਾਂ ਹੋਰ ਵੀ ਜਿੰਨਾ ਹੈਗਾ।
ਦੇਖੋ, ਐਮਐਸਪੀ ਦਾ ਹੱਲ ਉਦੋਂ ਨਿਕਲੂਗਾ ਜਦੋਂ ਇੱਥੇ ਸਰਕਾਰ ਬੀਜੇਪੀ ਦੀ ਆਊਗੀ। ਉਦਾਹਰਨ ਦੇ ਤੌਰ ਤੇ ਹਰਿਆਣਾ ਦੇ ਵਿੱਚ ਪੰਜਾਬ ਨਾਲੋਂ 3 ਗੁਣਾ ਐਮਐਸਪੀ ਹੈ।
ਰਾਜਸਥਾਨ ਦੇ ਵਿੱਚ ਸੋਲਰ ਮੋਟਰਾਂ ਲਗਾ ਕੇ ਦਿੰਦੇ ਨੇ ਕਿਸਾਨਾਂ ਨੂੰ, ਬੀਜੇਪੀ ਦੀ ਸਰਕਾਰ ਆ ਉੱਥੇ। ਯੂਪੀ ਦੇ ਵਿੱਚ ਅਲੱਗ ਤੋਂ ਲਾਈਨਾਂ ਪਈਆਂ ਹੋਈਆਂ ਨੇ ਬਿਜਲੀ ਦੀਆਂ, ਗੁਜਰਾਤ ਦੇ ਵਿੱਚ ਖੇਤਾਂ ਲਈ ਅਲੱਗ ਤੋਂ ਬਿਜਲੀ ਦੀਆਂ ਲਾਈਨਾਂ ਪਈਆਂ ਹੋਈਆਂ ਨੇ। ਕੋਈ ਫੈਕਟਰੀ ਦੀ ਬਿਜਲੀ ਕੱਟ ਸਕਦੀ ਹੈ, ਖੇਤਾਂ ਦੀ ਨਹੀਂ ਕਦੀ ਕੱਟਦੀ।
ਨਹੀਂ, ਅਨਮੋਲ ਗਗਨ ਮਾਨ ਵੀ ਕਹਿੰਦੇ ਸੀ ਅਸੀਂ 5 ਮਿੰਟ 'ਚ ਵੀ ਐਮਐਸਪੀ ਲਾਗੂ ਕਰਾਂਗੇ, ਪਰ ਹੁਣ ਉਹ ਕਹਿੰਦੇ ਕੇਂਦਰ ਵੱਲੋਂ ਹੋਣੀ ਹੈ।
ਜਿਹੜਾ ਸਟੇਟ ਦਾ ਐਗਰੀਕਲਚਰ ਡਿਪਾਰਟਮੈਂਟ ਹੈ, ਸਟੇਟ ਦਾ ਐਗਰੀਕਲਚਰ ਉਹ ਹੈ, ਉਹ ਤਾਂ ਸਟੇਟ ਤੋਂ ਹੀ ਹੋਊਗਾ। ਜਿਹੜਾ ਕੇਂਦਰ ਤੋਂ ਹੋਣਾ, ਕੇਂਦਰ ਆਲਰੇਡੀ ਕਰ ਰਹੀ ਹੈ। ਅਸੀਂ ਹੁਣ ਦਿੱਤਾ ਸਭ ਦੇ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾਏ ਨੇ। ਪਹਿਲੇ 12,000 ਕਰੋੜ ਜਿਹੜਾ ਆਇਆ ਸੀਗਾ, ਉਹ ਡਿਜ਼ਾਸਟਰ ਮੈਨੇਜਮੈਂਟ ਦਾ ਆਇਆ ਸੀਗਾ, ਜਿਹਨੂੰ ਇਹ ਖਾ ਗਏ, ਵਰਤ ਗਏ, ਕੋਈ ਹਿਸਾਬ ਨਹੀਂ ਦਿੱਤਾ। ਉਹ ਤੋਂ ਬਾਅਦ ਅਗਲੀ ਕਿਸ਼ਤ ਜਿਹੜੀ 1600 ਕਰੋੜ ਕੱਢੀ ਹੈ ਮੋਦੀ ਸਾਹਿਬ ਜਦੋਂ ਆਏ ਸੀਗੇ ਪੰਜਾਬ ਦੇ ਵਿੱਚ, ਅਸੀਂ ਪਾ ਰਹੇ ਹਾਂ ਸਭ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ। ਜਿੰਨਾ ਸੈਂਟਰ ਦੇ ਪ੍ਰੋਟੋਕਾਲ 'ਚ ਹੈਗਾ ਓਨਾ ਹੋ ਰਿਹਾ, ਗਰੀਬਾਂ ਲਈ ਵੀ ਹੋ ਰਿਹਾ, ਕਿਸਾਨਾਂ ਲਈ ਵੀ ਹੋ ਰਿਹਾ।
ਕਰਨ, ਜਿਹੜਾ ਨੰਬਰ ਜਾਰੀ ਕੀਤਾ, ਕੀ ਲੱਗਦਾ ਕਿ ਪਟਿਆਲਾ ਦਿਹਾਤੀ ਦਾ ਵਾਸਤੇ ਤੁਹਾਨੂੰ ਕਾਲ ਕਰ ਸਕਦੇ ਹਾਂ ਜਾਂ ਪੂਰੇ ਪਟਿਆਲਾ ਜਿੱਥੇ ਵੀ ਲੋੜ ਪਏ ਘਨੌਰ ਸਨੌਰ ਉੱਥੇ ਵੀ ਕਾਲ ਕਰ ਸਕਦੇ ਹਾਂ?
ਮੈਂ ਬੀਜੇਪੀ ਦਾ ਸਿਪਾਹੀ ਹਾਂ, ਬੀਜੇਪੀ ਦਾ ਵਰਕਰ ਹਾਂ ਤੇ ਮੈਨੂੰ ਪੂਰੇ ਜ਼ਿਲ੍ਹੇ ਤੋਂ ਕੋਈ ਵੀ ਫੋਨ ਕਰ ਸਕਦਾ ਹੈ, ਕੋਈ ਦਿਹਾਤੀ ਨਹੀਂ, ਕੋਈ ਕਿਸੇ ਉਹ ਨਹੀਂ, ਜਿੱਥੋਂ ਮਰਜ਼ੀ ਮੈਨੂੰ ਫੋਨ ਕਰੋ, ਜਦੋਂ ਮਰਜ਼ੀ ਫੋਨ ਕਰੋ।
ਕਰਨ ਸਰ, ਆਪਣੇ ਦਿਹਾਤੀ ਦੇ ਵਿੱਚ ਕੋਈ ਕਾਗਜ਼ ਰੱਦ ਕੀਤੇ ਨੇ ਜਾਂ ਖੋਹੇ ਨੇ ਇਹਨਾਂ ਨੇ? ਜਿਸ ਤਰ੍ਹਾਂ ਤੁਸੀਂ ਹੁਣ ਗੱਲ ਕਰ ਰਹੇ ਸੀ ਕਿ ਇਹਨਾਂ ਨੇ ਧੱਕਾ ਕੀਤਾ।
ਸਾਡੇ ਵਰਕਰਾਂ ਨੂੰ ਧਮਕੀਆਂ ਬਹੁਤ ਦੇਰ ਤੋਂ ਆ ਰਹੀਆਂ ਸੀਗੀਆਂ, ਪਰ ਕਹਿੰਦੇ ਨੇ ਵੀ ਰੱਬ ਵੀ ਸਾਥ ਦਿੰਦਾ ਹੈ ਸੱਚੇ ਬੰਦੇ ਦਾ। ਜਿਹੜੀ ਕੱਲ੍ਹ ਰਿਕਾਰਡਿੰਗ ਵਾਇਰਲ ਹੋ ਗਈ, ਰਿਕਾਰਡਿੰਗ ਤੋਂ ਬਾਅਦ ਇਹ ਆਪ ਪਿੱਛੇ ਹਟ ਗਏ ਧੱਕਾ ਕਰਨ ਤੋਂ। ਸਾਡੀ ਤਾਂ ਸਾਰੀ ਟੀਮ ਮੌਜੂਦ ਸੀਗੀ ਉੱਥੇ ਜਦੋਂ ਕਾਗਜ਼ ਭਰੇ ਜਾ ਰਹੇ ਸੀਗੇ। ਲੋਕਾਂ ਨੂੰ ਅਸੀਂ ਕਿਹਾ ਵੀ ਹੋਇਆ ਸੀਗਾ ਨਾਲ ਜਾਵਾਂਗੇ, ਬਲਕਿ ਮੈਂ ਤਾਂ ਦੋ ਤਿੰਨ ਬੰਦਿਆਂ ਨੂੰ ਇਹ ਕਿਹਾ ਸੀ ਜਿਹੜੇ ਕਹਿੰਦੇ ਸੀ ਜੀ ਸਾਡੇ ਤਾਂ ਘਰ ਦੇ ਬਾਹਰ ਹੁਣੀ ਤੋਂ ਨਾਕਾ ਲਾ ਕੇ ਬੈਠੇ ਆ, ਉਹਨਾਂ ਨੂੰ ਵੀ ਮੈਂ ਕਿਹਾ ਸੀ ਮੈਂ 50 ਬੰਦੇ ਲੈ ਕੇ ਨਾਲ ਜਾਊਂਗਾ, ਜੇ ਕੋਈ ਲੋੜ ਹੋਈ, ਕੋਈ ਦਿੱਕਤ ਹੋਈ ਦੱਸ ਦਿਓ।